ਪੰਜਾਬ ਦੀਆਂ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਹੋ ਨਿਬੜੀਆਂ, ਸਰਕਾਰਾਂ ਬਣ ਚੁੱਕੀਆਂ ਔਰ ਆਪਾਂ ਗੱਲ ਕਰਦੇ ਹਾਂ ਜੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੀ, ਜਿਹਦੇ ਵਿੱਚ ਕੀ ਹੈਗਾ ਵੀ ਸ਼੍ਰੋਮਣੀ ਅਕਾਲੀ ਦਲ ਦੀ ਬੁਰੀ ਤਰ੍ਹਾਂ ਹਾਰ ਹੋਈ ਹੈ ਤੇ ਇੱਕੋ ਇੱਕ ਜਿਹੜਾ ਹੈਗਾ ਪਰਸਨਲ ਪਰਿਵਾਰਵਾਦ ਵਿਅਕਤੀ ਜਿੱਤਿਆ, ਜਿਹੜੀ ਹਰਸਿਮਰਤ ਕੌਰ ਹਰਸਿਮਰਤ ਕੌਰ ਬਾਦਲ ਹੈ, ਉਹ ਵੀ ਕਾਂਗਰਸ ਨਾਲ ਇਹਨਾਂ ਦਾ ਗੱਠਜੋੜ ਸੀ, ਭਰੋਸੇਯੋਗ ਸੂਤਰਾਂ ਦੇ ਸਾਹਮਣੇ ਆਇਆ। ਤੇ ਜਿਹੜੇ ਦੂਸਰੇ ਆਜ਼ਾਦ ਛੋਟੇ ਹੋਏ ਸੀ, ਉਹਨਾਂ ਨੇ ਵੀ ਆਪਦੀਆਂ ਵੋਟਾਂ ਇਹਨਾਂ ਨੂੰ ਪਵਾਤੀਆਂ। ਵੱਡੇ ਪੱਧਰ ਤੇ ਇਹ ਗੱਲ ਸਾਹਮਣੇ ਆਈ ਹੈ। ਤੇ ਗੱਲ ਇਸ ਤਰ੍ਹਾਂ ਹੈਗੀ ਆ ਵੀ ਜਦੋਂ ਦੀ ਚੋਣਾਂ ਦੀ ਗਿਣਤੀ ਸਾਹਮਣੇ ਆਈ ਹੈ ਤਾਂ ਉਦੋਂ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਦਿੱਗਜ ਲੀਡਰ ਨੇ, ਉਹ ਸੁਖਬੀਰ ਬਾਦਲ ਤੋਂ ਅਸਤੀਫੇ ਦੀ ਮੰਗ ਕਰ ਰਹੇ ਆ, ਜਿਵੇਂ ਕਿ ਢੀਂਡਸਾ ਹੋ ਗਿਆ, ਚੰਦੂ ਮਾਜਰਾ ਵੀ ਹੌਲੀ ਹੌਲੀ ਮਗਜੀਏ 'ਚ ਬੋਲਦਾ, ਔਰ ਚਰਨਜੀਤ ਬਰਾੜ ਅੱਜ ਲਾਈਵ ਹੋਇਆ ਵਾ, ਚਿੱਠੀ ਵੀ ਲਿਖੀ ਆ ਉਹਨੇ ਵੀ ਪ੍ਰਧਾਨ ਜੀ ਮੇਰੇ ਨਾਲ ਨਾਰਾਜ਼ ਚੱਲ ਰਹੇ ਨੇ। ਹੋਰ ਲੀਡਰ ਆ ਜਿਹੜੇ, ਤੇ ਜਿਹੜਾ ਸੁਖਬੀਰ ਬਾਦਲ ਸੀ, ਜਦੋਂ ਬੁਰੀ ਤਰ੍ਹਾਂ ਹਾਰ ਹੋਈ ਹੈ, ਇਹਨੂੰ ਨੈਤਿਕ ਆਧਾਰ ਤੇ ਅਸਤੀਫਾ ਤੁਰੰਤ ਦੇ ਦੇਣਾ ਚਾਹੀਦਾ ਸੀ ਤੇ ਐਵੇਂ ਨਹੀਂ ਕੁਰਸੀ ਦੇ ਨਾਲ ਚਿੰਬੜਿਆ ਰਹਿਣਾ ਚਾਹੀਦਾ। ਉਹ ਫੀਲਿੰਗਾਂ ਛੱਡ ਦੇ ਜਿਹੜੀਆਂ ਬਾਪੂ ਵੇਲੇ ਆਨੰਦ ਮਾਣੇ ਸੀ, ਮੌਜਾਂ ਮਾਣੀਆਂ ਸੀ। ਤੇ ਜਿਹੜੀ ਗੱਲ ਹੈ, ਇਹਨਾਂ ਨੂੰ ਡੋਬਿਆ ਕਿਹਨੇ ਆ? ਪੀਏ ਕਲਚਰ ਨੇ। ਪੀਏ ਕਲਚਰ ਨੇ ਡੋਬੇ ਨੇ। ਪੀਏ ਵੀ ਉਹ ਰੱਖ ਲਏ ਜਿਹੜੇ ਪੰਜਾਬ ਪੁਲਿਸ ਦੇ ਵਿੱਚ ਭਰਤੀ ਨੇ, ਮੀਆਂ ਨੇ ਤੇ ਬੀਵੀ ਨੇ ਵੀ, ਦੋਵਾਂ ਕੋਲ। ਤੇ ਇਹ ਸੁਖਬੀਰ ਬਾਦਲ ਜੇ ਸਿਆਣਾ ਹੋਵੇ, ਅਕਲ ਤੋਂ ਕੰਮ ਲਵੇ, ਸਮਝਦਾਰੀ ਤੋਂ ਕੰਮ ਲਵੇ, ਪਰਿਵਾਰ ਦਾ ਵੀ ਨੁਕਸਾਨ ਹੋ ਗਿਆ, ਅਕਾਲੀ ਦਲ ਦਾ ਵੀ ਬੇੜਾ ਵਹਿ ਗਿਆ ਤੇ ਪਾਰਟੀ ਦੀ ਵੀ ਬੁਰੀ ਹਾਲ ਜਿਹੜੀ ਹੈਗੀ ਆ, ਹਾਰ ਹੋ ਗਈ। ਤੇ ਜਿਹੜੇ ਪੀਏ ਹੈ, ਇਹਨਾਂ ਨੂੰ ਥਾਣਿਆਂ 'ਚ ਲਵਾਵੇ ਤੇ ਜਿਹੜਾ ਹੈਗਾ ਆਪ ਨੈਤਿਕ ਆਧਾਰ ਤੇ ਅਸਤੀਫਾ ਦੇਵੇ। ਤੇ ਇਹਨਾਂ ਨੇ ਬੜਾ ਆਨੰਦ ਮਾਣਿਆ, ਇਹਨਾਂ ਦੇ ਗਲ 'ਚ ਪਾ ਕੇ ਸੀਟੀ ਟ੍ਰੈਫਿਕ ਵਾਲੀ, ਇਹਨਾਂ ਨੂੰ ਚੌਂਕ 'ਚ ਖੜਾਇਆ ਜਾਵੇ, ਜਿੱਥੇ ਪਤਾ ਲੱਗੇ ਵੀ ਹਾਂ ਜੀ ਪਬਲਿਕ ਲੰਘਦੀ ਹੈ ਤੇ ਪਬਲਿਕ ਦੀ ਆਹ ਦੁੱਖ ਤਕਲੀਫਾਂ ਹੈ। ਏਸੀਆਂ 'ਚ ਬੈਠ ਕੇ ਇਹਨਾਂ ਨੇ ਆਨੰਦ ਮਾਣਿਆ। ਅਸੀਂ ਛੋਟੇ ਛੋਟੇ ਸਿਪਾਹੀ ਹੌਲਦਾਰਾਂ ਨੂੰ ਜਿਹੜਾ ਹੈਗਾ ਪਾਰਲੀਮੈਂਟ ਤੱਕ ਲੈ ਗਏ, ਜਿਨ੍ਹਾਂ ਦੀ ਕਿ ਉੱਥੇ ਤੱਕ ਸਮਰੱਥਾ ਨਹੀਂ ਸੀ। ਤੇ ਬਾਕੀ ਪੰਜਾਬ ਪੁਲਿਸ ਆ ਜਿਹੜੀ ਸਾਡੀ ਜਿੰਦਾਬਾਦ ਹੈ, ਉਹ ਇਹ ਨਾ ਸੋਚਣ ਦੂਜੇ ਹੌਲਦਾਰ ਜਾਂ ਸਿਪਾਹੀ ਵੀ ਸਾਡੀ ਤੋਹੀਨ ਕਰਦੇ ਆ, ਪਰ ਬਟ ਜਿੱਥੋਂ ਜਿੱਥੋਂ ਤੱਕ ਦਾ ਦਾਇਰਾ ਹੁੰਦਾ ਜੀ, ਆਪਾਂ ਇੱਕ ਬੰਦੇ ਨੂੰ ਇੱਕੇ ਦਮ ਕੋਈ ਲੋਕਲ ਰੈਂਕ ਦੇ ਦਈਏ ਨਾ ਜੀ, ਤੇ ਉਹ ਵੀ ਫਿਰ ਬਦਮਾਸ਼ੀ ਕਰਨ ਲੱਗ ਜਾਂਦਾ, ਤੇ ਜਿਹੜਾ ਪੜ੍ਹ ਕੇ ਲੱਗਿਆ ਹੋਵੇ ਤੇ ਉਹ ਧੀਰਜ ਨਾਲ ਗੱਲ ਕਰਦਾ। ਸੋ ਜਿਹੜਾ ਪੀਏ ਸੀ ਇਹਨਾਂ ਦੇ, ਪੀਏ ਕਲਚਰ, ਉਹ ਅਫਸਰਾਂ ਤੇ ਰੋਅਬ ਮਾਰਦੇ ਸੀ। ਅਫਸਰਸ਼ਾਹੀ ਡੈਮੋਕ੍ਰੇਸੀ ਅਜਿਹੀ ਚੀਜ਼ ਹੈ ਵੀ ਫੋਨ ਤੇ ਹਾਂ ਜੀ ਹੂੰ ਜੀ ਸੁਣੀ ਤੇ ਕਲੈਰੀਕਲ ਅਗਲੇ ਦਾ ਨੁਕਸਾਨ ਹੋ ਗਿਆ। ਬਦਮਾਸ਼ੀ ਇਹ ਕਰਦੇ, ਫੋਨ ਇਹ ਕਰਦੇ, ਰੋਅਬ ਪੀਏ ਮਾਰਦੇ, ਅਫਸਰ ਕਲਮ ਨਾਲ ਨੁਕਸਾਨ ਜਿਹੜਾ ਸੀ ਪਬਲਿਕ ਦਾ ਕਰ ਜਾਂਦਾ ਸੀ, ਤੋਂ ਪਬਲਿਕ ਪਿੱਛੇ ਕਰਦੇ। ਦੂਸਰੀ ਗੱਲ, ਇਹ ਲੋਕਾਂ ਨੂੰ ਮਿਲਣ ਨਹੀਂ ਦਿੰਦੇ ਸੀ। ਜਿਹੜੀ ਅਫਸਰਸ਼ਾਹੀ ਇਹਨਾਂ ਦੇ ਨਾਲ ਲੱਗੀ ਵੀ ਆ, ਅੱਜ ਵੀ ਲੱਗੀ ਵੀ ਆ ਕੁਛ, ਉਹ ਲੋਕਾਂ ਨੂੰ ਮਿਲਣ ਨਹੀਂ ਦੇ ਰਹੇ ਸੀ। ਹੁਣ ਦੋ ਸੌ ਕਿਲੋਮੀਟਰ ਤੋਂ ਅਗਲਾ ਅਗਲਾ ਕੋਈ ਦੁੱਖ ਲੈ ਕੇ ਜਾਂਦਾ ਹੈ ਜਾਂ ਪਾਰਟੀ ਪ੍ਰਤੀ ਕੋਈ ਗੱਲ ਕਰਦਾ ਹੈ, ਤੇ ਇਹ ਜਿਹੜਾ ਇਹਨਾਂ ਲੋਕਾਂ ਨੇ ਹੈਗਾ ਅਕਾਲੀ ਦਲ ਦਾ ਬਹੁਤ ਨੁਕਸਾਨ ਕੀਤਾ। ਅਕਾਲੀ ਦਲ ਇੱਕ ਸਰਮੌਰ ਪਾਰਟੀ ਸੀ, ਅੱਜ ਵੀ ਹੈ, ਜਿੰਦਾ ਹੋ ਜਾਵੇਗੀ ਜੇ ਬਾਦਲ ਪਰਿਵਾਰ ਦੇ ਨਾਲ ਉਹਦੇ ਰਿਸ਼ਤੇਦਾਰ, ਚਾਚੇ ਭਤੀਜੇ, ਸਾਲੇ ਜੀਜੇ ਪਰੇ ਹੋ ਜਾਣ ਤਾਂ ਅਕਾਲੀ ਦਲ ਦੁਬਾਰੇ ਸੁਰਜੀਤ ਹੋ ਜਾਊਗਾ ਤੇ ਖੇਤਰੀ ਪਾਰਟੀ ਸਟੇਟਾਂ ਦੇ ਵਿੱਚ ਹੋਣੀ ਲਾਜ਼ਮੀ ਹੈ। ਇਹ ਅਸੀਂ ਵੀ ਇਸ ਦੀ ਗੱਲ ਦੀ ਤਾਇਦ ਕਰਦੇ ਹਾਂ, ਪਰ ਇਸ ਨੂੰ ਸੁਖਬੀਰ ਬਾਦਲ ਨੂੰ ਅਸਤੀਫਾ ਜਿਹੜਾ ਉਦੋਂ ਦਾ ਦੇ ਦੇਣਾ ਚਾਹੀਦਾ ਸੀ। ਪਤਾ ਨਹੀਂ ਕਿਹੋ ਜਿਹੀ ਮਿੱਟੀ ਦਾ ਬਣਿਆ ਬੇਸ਼ਰਮ ਬੰਦਾ ਹੈ ਵੀ ਬਾਰ-ਬਾਰ ਤੇਰੇ ਜਥੇਦਾਰ ਕਹਿ ਰਹੇ ਆ, ਕੋਰ ਕਮੇਟੀ ਦੇ ਮੈਂਬਰ ਕਹਿ ਰਹੇ ਆ, ਸਰਕਲ ਪ੍ਰਧਾਨ ਕਹਿ ਰਹੇ ਆ, ਜ਼ਿਲ੍ਹਾ ਪ੍ਰਧਾਨ ਤੁਹਾਨੂੰ ਕਹਿ ਰਹੇ ਆ, ਮੰਤਰੀ ਪਦ ਹਟਾ ਚੁੱਕੇ ਕਹਿ ਰਹੇ ਆ, ਜਨਰਲ ਸੈਕਟਰੀ ਕਹਿ ਰਹੇ ਆ, ਵੀ ਇੱਕ ਦੋ ਆ ਬੰਦੇ ਜਿਹੜੇ ਛੋਟੇ ਮੋਟੇ ਜਿਹੇ ਜਨਰਲ ਸਕੱਤਰ ਜੇ ਉਹਨਾਂ ਦੇ ਮਗਰ ਲੱਗ ਗਿਆ ਵਾ। ਸੋ ਬੁਰੀ ਹਾਰ ਹਾਰ ਹੋਈ ਹੈ ਸ਼੍ਰੋਮਣੀ ਅਕਾਲੀ ਦਲ ਦੀ। ਖਾਸ ਕਰਕੇ ਬਾਦਲ ਪਰਿਵਾਰ ਨੇ ਅਕਾਲੀ ਦਲ ਨੂੰ ਖਤਮ ਕਰ ਦਿੱਤਾ ਹੈ। ਅੱਜ ਇਹਨਾਂ ਦੀ ਲਾਈਵ ਹੋ ਕੇ ਪੋਲ ਖੁੱਲੀ ਹੈ ਤੇ ਇਹ ਦੋ ਮਹੀਨਿਆਂ ਦੇ ਵਿੱਚ ਸਾਰਾ ਕੁਝ ਸਾਹਮਣੇ ਆ ਜਾਣਾ, ਇਹਨਾਂ ਨਾਲ ਕਿਸੇ ਨੇ ਨਹੀਂ ਖੜਨਾ। ਸੋ ਮੈਂ ਇਸ ਮਾਧਿਅਮ ਰਾਹੀਂ ਬੇਨਤੀ ਕਰਦਾ, ਜਿਹੜੇ ਸਰਕਲ ਪ੍ਰਧਾਨ ਹੈ, ਜਥੇਦਾਰ ਹੈ, ਯੂਥ ਵਿੰਗ ਦੇ ਪ੍ਰਧਾਨ ਹੈ, ਐਸਓਆਈ ਦੇ ਪ੍ਰਧਾਨ ਹੈ, ਸਰਕਲ ਜਥੇਦਾਰ ਹੈ, ਸਾਬਕਾ ਮੰਤਰੀ ਹੈ, ਜਨਰਲ ਸੈਕਟਰੀ ਨੇ, ਖਜ਼ਾਨਚੀ ਨੇ, ਕਿਸਾਨ ਵਿੰਗ ਦੇ ਨੇ ਜਾਂ ਕੋਰ ਕਮੇਟੀ ਦੇ ਮੈਂਬਰ ਨੇ ਜਾਂ ਅਹੁਦੇਦਾਰ ਨੇ, ਉਹਨਾਂ ਨੂੰ ਬੇਨਤੀ ਕਰਦਾ ਵੀ ਇਹ ਤੋਂ ਨੈਤਿਕ ਆਧਾਰ ਨੈਤਿਕ ਆਧਾਰ ਤੇ ਸੁਖਬੀਰ ਬਾਦਲ ਤੋਂ ਅਸਤੀਫਾ ਲਿਆ ਜਾਵੇ ਜੇ ਤੁਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਸੁਰਜੀਤ ਕਰਨਾ। ਸੋ ਉਮੀਦ ਹੈ ਵੀ ਬੇਨਤੀ ਨੂੰ ਪ੍ਰਵਾਨ ਕਰੋਗੇ ਤੇ ਇਹੋ ਜਿਹੇ ਨਖਿੱਧ ਬੰਦਿਆਂ ਨੂੰ ਪਾਰਟੀ ਦੇ ਵਿੱਚੋਂ ਬਾਹਰ ਦਾ ਰਸਤਾ ਦਿਖਾਓਗੇ ਤੇ ਜਿਹੜੇ ਆਹ ਪੀਏਸੀਏ ਹੈ ਇਹਨਾਂ ਨੂੰ ਥਾਣਿਆਂ 'ਚ ਲਗਾ ਕੇ ਟ੍ਰੈਫਿਕ ਦੇ ਵਿੱਚ ਭਰਤੀ ਕਰਾ ਕੇ ਗਲ 'ਚ ਪਾ ਕੇ ਸਿਟੀ ਚੌਂਕ 'ਚ ਖੜਾਏ ਜਾਣ। ਧੰਨਵਾਦ।